ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨਪ੍ਰੀਤ ਸਿੰਘ। ਸੋ ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਵਿਸ਼ਾ ਹੈ ਵਿਦਿਆਰਥੀਆਂ ਦੇ ਨਾਲ ਜੁੜਿਆ ਹੋਇਆ ਤੇ ਦੂਸਰਾ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਜੁੜਿਆ ਹੋਇਆ। ਸੋ ਇਹ ਵੀਡੀਓ ਮੈਂ ਉਮੀਦ ਕਰਾਂਗਾ ਕਿ ਵਿਦਿਆਰਥੀਆਂ ਦੇ ਮਾਤਾ ਪਿਤਾ ਜੇਕਰ ਵੇਖਣ ਤੇ ਇਹਦੇ ਉੱਤੇ, ਇਹਨਾਂ ਗੱਲਾਂ ਦੇ ਉੱਤੇ ਥੋੜ੍ਹਾ ਜਿਹਾ ਧਿਆਨ ਦੇਣ। ਸੋ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਦਾ ਜਿਹੜਾ ਟਾਈਮ ਚੱਲ ਰਿਹਾ ਵਾ, ਸਾਰੇ ਬੰਦੇ ਬੜੇ ਸਟ੍ਰੈਸਫੁਲ ਆ। ਕਿਸੇ ਨੂੰ ਕੋਈ ਕੰਮ ਦੀ ਆ, ਕਿਸੇ ਨੂੰ ਕੋਈ ਚੀਜ਼ ਦੀ ਸਟ੍ਰੈਸ ਆ, ਕਿਸੇ ਨੂੰ ਕਿਸ ਚੀਜ਼ ਦੀ ਸਟ੍ਰੈਸ ਆ। ਪਰ ਜਿਹੜਾ ਮੈਂ ਥੋੜ੍ਹੇ ਟਾਈਮ ਤੋਂ ਦੇਖਿਆ ਵਾ ਕਿ ਜਿਹੜੇ ਦਸਵੀਂ ਤੇ ਪਲੱਸ ਟੂ ਵਾਲੇ ਜਿਹੜੇ ਬੱਚੇ ਆ, ਉਹ ਥੋੜ੍ਹਾ ਉਹ ਸਾਡੇ ਤੋਂ ਵੀ ਜ਼ਿਆਦਾ ਸਟ੍ਰੈਸ ਦੇ ਵਿੱਚ ਆ। ਉਹ ਹਜੇ ਵਿਚਾਰਿਆਂ ਦੀ ਉਮਰ ਵੀ ਕੁਛ ਵੀ ਨਹੀਂ ਆ ਤੇ ਉਹ ਬਹੁਤ ਹਾਈ ਲੈਵਲ ਦੀ ਸਟ੍ਰੈਸ ਦੇ ਵਿੱਚੋਂ ਲੰਘ ਰਹੇ ਆ। ਉਹ ਪਤਾ ਨਹੀਂ ਉਹਨਾਂ ਨੂੰ ਕਾਹਦੀਆਂ ਸਟ੍ਰੈਸਾਂ ਵਾ। ਤੇ ਮੈਂ ਤੇ ਉਹ ਸਾਰੇ ਸਟ੍ਰੈਸ ਦਾ ਜਿਹੜਾ ਵਾ ਨਾ, ਜਿਹੜਾ ਉਹਨਾਂ ਦੇ ਉੱਤੇ ਸਟ੍ਰੈਸ ਆ, ਜਿਹੜਾ ਮੇਰਾ ਪੁਆਇੰਟ ਆਫ View ਆ, ਉਹ ਹੈਗਾ ਵਾ ਸਿਰਫ ਤੇ ਸਿਰਫ ਵੀ ਉਹਨਾਂ ਦੇ ਮਾਂ ਪਿਓ ਜਿਹੜੇ ਉਹਨਾਂ ਦਾ ਪੜ੍ਹਾਈ ਦੇ ਵਿੱਚ ਜਿਹੜਾ ਦਬਾਅ ਕਰਦੇ ਆ, ਉਹਨਾਂ ਦੇ ਉੱਤੇ ਦਬਾਅ ਪਾਉਂਦੇ ਆ ਪੜ੍ਹਾਈ ਦੇ ਕਰਕੇ। ਉਹ ਹੁਣ ਪੁਆਇੰਟ ਟੂ ਪੁਆਇੰਟ ਮੈਂ ਗੱਲ ਕਰਾਂਗਾ। ਸੋ ਹੋ ਸਕਦਾ ਮੈਂ ਗਲਤ ਹੋਵਾਂ ਤੇ ਜਾਂ ਮੇਰੀ ਸੋਚ ਗਲਤ ਹੋਵੇ ਤੇ ਹੋ ਸਕਦਾ ਉਹ ਸਹੀ ਹੋਣ, ਪਰ ਤੁਸੀਂ ਵੀਡੀਓ ਨੂੰ ਜ਼ਰੂਰ ਵੇਖਿਓ, ਐਂਡ ਤੱਕ ਵੇਖਿਓ ਤੇ ਆਪਣੇ ਵਿਚਾਰ ਵੀ ਸਾਂਝੇ ਕਰਿਓ। ਸਭ ਤੋਂ ਪਹਿਲਾਂ ਪਲੱਸ ਵਨ ਪਲੱਸ ਟੂ ਦੇ ਜਿਹੜੇ ਦਸਵੀਂ ਵਾਲੇ ਬੱਚੇ ਆ, ਉਹ ਇੰਨੇ ਮਤਲਬ ਸਟ੍ਰੈਸਫੁਲ ਚੱਲ ਰਹੇ ਆ। ਪਹਿਲੀ ਪਹਿਲੀ ਗੱਲ ਤੇ ਜਿਹੜੇ ਘਰ ਦੇ ਆ, ਉਹਨਾਂ ਦਾ ਧੱਕੇ ਨਾਲ ਹੀ ਉਹਨਾਂ ਦੀ ਐਡਮਿਸ਼ਨ ਕਰਵਾ ਦਿੰਦੇ ਆ ਕਿ ਬੱਚਾ ਮਤਲਬ ਕੁਛ ਹੋਰ ਕਰਨਾ ਚਾਹੁੰਦਾ ਵਾ ਜਾਂ ਕੁਛ ਵੀ ਕਰਨਾ ਚਾਹੁੰਦਾ, ਉਹਨੂੰ ਪੁੱਛਿਆ ਨਹੀਂ ਜਾਂਦਾ, ਉਹਦੀ ਕਿਤੇ ਨਾ ਕਿਤੇ ਧੱਕੇ ਨਾਲ ਐਡਮਿਸ਼ਨ ਕਰਵਾ ਦਿੰਦੇ। ਦੂਜਾ ਹੈਗਾ ਕਿ ਬੱਚੇ ਦੀ ਰੁਚੀ ਨਹੀਂ ਜਾਣਦੇ, ਘਰ ਦੇ ਬੱਚੇ ਦੀ ਰੁਚੀ ਨਹੀਂ ਜਾਣਦੇ ਕਿ ਬੱਚਾ ਖੇਡਾਂ ਦੇ ਵਿੱਚ ਜਾਣਾ ਚਾਹੁੰਦਾ ਵਾ ਜਾਂ ਬੱਚਾ ਗੀਤ ਸੰਗੀਤ ਦੇ ਵਿੱਚ ਜਾਣਾ ਚਾਹੁੰਦਾ ਜਾਂ ਕੋਈ ਕਲਾਕ੍ਰਿਤੀ ਜਾਂ ਕੋਈ ਹੋਰ ਕੰਮਕਾਰ ਦੇ ਵਿੱਚ ਜਾਣਾ ਚਾਹੁੰਦਾ ਵਾ, ਕਿਸੇ ਹੋਰ ਤਰੀਕੇ ਦੀ ਸਟੱਡੀ ਕਰਨਾ ਚਾਹੁੰਦਾ ਵਾ। ਬੱਚੇ ਦੀ ਰੁਚੀ ਨਹੀਂ ਜਾਣਦੇ, ਰੁਚੀ ਜਾਣੇ ਬਗੈਰ ਹੀ ਉਹਦਾ ਕਿਤੇ ਦਾਖਲਾ ਕਰਾ ਦਿੰਦੇ ਆ। ਮੰਨ ਲਓ ਕੋਈ ਕੁੜੀ ਆ, ਫੋਰ ਐਗਜ਼ਾਮਪਲ ਕੋਈ ਕੁੜੀ ਆ, ਉਹਦਾ ਇੰਟਰਸਟ ਆ ਵਿਚਾਰੀ ਦਾ ਕਿ ਮੈਂ ਫੈਸ਼ਨ ਡਿਜ਼ਾਈਨਿੰਗ ਕਰਨੀ ਆ ਤੇ ਮੈਂ ਸੂਟਾਂ ਦੇ ਉੱਤੇ ਡਿਜ਼ਾਈਨ ਕਰਾਂਗੀ, ਇਹ ਵੋ, ਤੇ ਉਹਨੂੰ ਐਮ ਬੀ ਬੀ ਐਸ ਦਾ ਕੋਰਸ ਕਰ ਕਰਵਾ ਦਿੰਦੇ ਆ ਜਾਂ ਉਹਨੂੰ ਕਿਸੇ ਹੋਰ ਕਿਸੇ ਨੋਨ ਮੈਡੀਕਲ ਜਾਂ ਮੈਡੀਕਲ ਦੀ ਫੀਲਡ ਦੇ ਵਿੱਚ, ਇੰਜੀਨੀਅਰਿੰਗ ਦੇ ਵਿੱਚ ਵਾੜ ਦਿੰਦੇ ਆ। ਤੇ ਉਹ ਵਿਚਾਰੀ ਕਿੱਦਾਂ ਪੜ੍ਹੇਗੀ ਉਹ ਚੀਜ਼? ਉਹ ਚੀਜ਼ ਉਹ ਆਪਣੇ ਆਪਣੇ ਮਾਇੰਡ ਦੇ ਉੱਤੇ ਉਹ ਚੀਜ਼ ਦੀ ਸਟ੍ਰੈਸ ਵੀ ਲੈ ਕੇ ਜਾ ਰਹੀ ਆ ਕਿ ਉਹਦੀ ਉਹਦਾ ਵੱਲ ਧਿਆਨ ਹੀ ਨਹੀਂ ਆ। ਉਹ ਨੈਕਸਟ ਪੁਆਇੰਟ ਇਹ ਆ ਜਾਂਦਾ ਕਿ ਇਹ ਮਾਂ ਪਿਓ ਦੇ ਵਿੱਚ ਨਾ ਦੇਖਾ ਦੇਖੀ ਵਾਲਾ ਕੰਮ ਬੜਾ ਵਾ। ਦੇਖਾ ਦੇਖੀ ਵਾਲਾ ਕੰਮ ਮਤਲਬ ਕਿੱਦਾਂ ਕਿ ਉਹ ਬੱਚਿਆਂ ਨੂੰ ਇੱਦਾਂ ਪ੍ਰੈਸ਼ਰਾਈਜ਼ ਕਰ ਰਹੇ ਆ ਕਿ ਉਹ ਕਹਿ ਰਹੇ, ਦੇਖ ਫਲਾਣਿਆਂ ਦਾ ਬੱਚਾ।